ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗੇ ਇੱਕ ਅੱਜ ਹੀ ਸਵੇਰੇ ਅਸੀਂ ਪੀਐਸ ਕ੍ਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ ਚ 2 10 ਪਿਸਟਲਸ ਤੇ 2 ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਆਂ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਸਾਨੂੰ ਇੱਕ ਗੁਪਤਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਹੁਲਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਰਾਜਵੀਰ ਕੌਰ ਐਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ ਰਮ ਪ੍ਰੀਤ ਸਿੰਘ ਉਰਫ ਧਮੂ ਪੁੱਤਰ ਦਲਬੀਰ ਸਿੰਘ ਇਹਨਾਂ ਦੇ ਘਰੇ ਹਿਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ ਤਾਂ ਸਾਡੀਆਂ ਟੀਮਸ ਤੁਰੰਤ ਐਸ ਐਚ ਓ ਕਰੇਂਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੇ ਉੱਥੇ ਮੌਕੇ ਤੇ ਤੇ 2 ਕਿਲੋ ਹਿਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ 30 ਬੋਰ ਦੇ ਐਕਸ 5 ਪਿਸਟਲਸ ਪਾਕਿਸਤਾਨੀ ਮੇਡ ਤੇ ਫਿਰ ਸਾਡੇ ਡੀ ਐਸ ਪੀ ਸਾਹਿਬ ਵੀ ਉੱਥੇ ਜਾ ਕੇ ਦੇਖ ਕੇ ਆਏ ਤੇ ਬਾਕੀ ਦੀ ਤਫ਼ਤੀਸ਼ ਅਸੀਂ ਸਾਡੀ ਚੱਲ ਰਹੀ ਹੈ ਐਫ ਆਈ ਆਰ ਨੰਬਰ 60 ਅਸੀਂ ਅੰਡਰ ਐਨ ਡੀ ਪੀ ਐਸ ਐਕਟ ਆਰਮਜ਼ ਐਕਟ ਪੀ ਐਸ ਕਰਿੰਡਾ ਵਿਖੇ ਰਜਿਸਟਰ ਕਰ ਲਿਆ ਡਰਗ ਮਨੀ ਨਹੀਂ ਹੈ 30000 ਰੁਪਿਆ ਡਰਗ ਮਨੀ ਹੈਗੀ ਹੈ ਸਾਡੇ ਸਰ ਇਹ ਦਲਬੀਰ ਸਿੰਘ ਕੌਣ ਹੈ ਜੀ ਇਹਨਾਂ ਦੇ ਇਹਦੇ ਤਿੰਨ ਜਿਹੜੇ ਨੇ ਤੁਸੀਂ ਜਿਹੜੇ ੁੰਡੇ ਦਿੱਸੇਗੇ ਨੇ ਦੋ ਐਕਸ ਕੋਆਰਡੀਨੇਟ ਇੱਕ ਤੁਸੀਂ ਗ੍ਰਫਤਾਰ ਕਰ ਲਿਆ ਇਹਦੇ ਚ ਜੀ ਐਦਾਂ ਹੋਇਆ ਕਿ ਇੱਕ ਤਰਨ ਤਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ ਜਿਹਦੇ ਚ ਉਹਨਾਂ ਨੇ 8 ਕਿਲੋ ਹਫੀਮ ਫੜੀ ਹੈ ਕੱਲ ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇਤਾਏ ਦੇ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮੱਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਹਮਜ਼ ਮੰਗਾਉਂਦੇ ਸੀਗੇ ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਜ਼ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਹਮਜ਼ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛ ਕੇ ਚੜ੍ਹ ਕੇ ਇਹਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਅਸੀਂ ਉਹ ਪਤਾ ਕਰ ਰਹੇ ਹਾਂ ਗੈਂਗਸਟਰ ਦਾ ਸਰਪ੍ਰੀਸੀ ਕਿ ਸਰ ਜੀ ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ ਉਹ ਗੈਂਗਸਟਰ ਟਾਈਪ ਬੰਦੇ ਸੀਗੇ ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛ-ਕਿਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸੀਗੇ ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲ ਦੀਆਂ ਡਿਲੀਵਰੀਆਂ ਮੇਚਦੇ ਨੇ ਜੀ ਸਰ ਪਿਸਟਲਸ ਤੇ ਦਾ ਪ੍ਰਾਈਸ ਦਾ ਦੱਲੇ ਸੋ ਦੱਸਦੇ ਜਿਹਦੇ ਬਾਰੇ ਇਹ PX5 ਪਿਸਟਲ ਸੀਗਾ ਜੀ ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ ਇਹ 10 ਮੈਗ 10 ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ ਪਾਕਿਸਤਾਨੀ ਮੇਡ ਪਿਸਟਲ ਹੈ ਜੀ ਸਰ ਕਾਫੀ ਮੈਂ ਪਾਕਿਸਤਾਨ ਤੋਂ ਸਿਰਫ ਕਾਫੀ ਮਹਿੰਗੇ ਪਿਸਟਲਸ ਨੇ ਜੀ ਸਰ ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ 30 ਬੋਰ ਦੇ ਪਿਸਟਲ ਨੇ ਵਧੀਆ ਚਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ ਇਹ ਡਰੋਨ ਨਹੀਂ ਇਹ ਸਾਰੀ ਡਿਲੀਵਰੀ ਜੀ ਡਰੋਨ ਰਹੀ ਹੁੰਦੀ ਸਾਰਾ ਕਿਸੇ ਕਦੋਂ ਆਈ ਸੀ ਕਨਸੈਨਮੈਂਟ ਡਰੋਨ ਦਾ ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀ ਕਿ ਇਹ ਸਾਰੀ ਚੀਜ਼ ਦੀ ਤੇ ਕੱਲ ਤਰਨਤਰਨ ਪੁਲਿਸ ਦੀ ਛਾਪਾ ਮਾਰੀ ਤੋਂ ਬਾਅਦ ਸਾਡੀ ਟੀਮ ਵੀ ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ ਤਰਮ ਤਰਮਪ੍ਰੀਤ ਸਿੰਘ ਤੇ ਰਾਜਵੀਰ ਘਰ ਮਾ ਬੇਟਾ ਨੇ ਕਿਹੜੀ ਕੁਲਜੀਤ ਕੋਰ ਨੇ ਆ ਵਾਈਫ ਆ ਸੁਖਮਿੰਦਰ ਸਿੰਘ ਇਹ ਕੌਣ ਹੈ ਜੀ ਉਹਨਾਂ ਦੇ ਪਿੰਡ ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ ਰਹੀਏ ਚਾਚੇ ਤਾਏ ਦੇ ਹੀ ਨੇ ਸਾਰੇ ਤੇ ਪਰਿਵਾਰ ਹੀ ਹਾਂਜੀ ਪਰਿਵਾਰ ਹੀ ਹੈ ਜੀ ਪੁਰਾਣਾ ਤਸਕਾ ਪਰਿਵਾਰ ਹੈ ਇਹ ਦਾ ਜੀ ਗਰਲਫ੍ਰੈਂਡ ਦੀ ਜਿਹੜਾ ਗੱਲ ਸਾਹਮਣੇ ਆਈ ਨਹੀਂ ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਡ ਸੀਗੇ ਇਹ ਸਾਰਾ ਜਿਵੇਂ ਹੈਗਾ ਜਿਵੇਂ ਕਹਿ ਸਕਦੇ ਪੂਰਾ ਟੱਬਰ ਜਿਹੜੇ ਆਸੇ ਪਾਸੇ ਦੇ ਗੁੰਡੀ ਪਿੰਡ ਹਾਂਜੀ ਹਾਂਜੀ ਜੀ ਉਹਦਾ ਨਾਮ ਕੀ ਹੈ ਜੀ ਗਰਲਫ੍ਰੈਂਡ ਦਾ ਨਾਮ ਹੈਗਾ ਕੁਲਜੀਤ ਕੌਰ ਜਿਹੜੀ ਹੈਗੀ ਹੈ ਜੀ ਉਹਦੀ ਗਰਲਫ੍ਰੈਂਡ ਸੀ ਸੈਟਿੰਗ ਹੈ ਦੀ ਗਰਲਫ੍ਰੈਂਡ ਸੀ ਉਹ ਉਹਦੇ ਨਾਲ ਦੀ ਸੈਟਿੰਗ ਸੀ ਉਹ ਵੀ ਨਾਲ ਰਹੀ ਸੀ ਸੈਟਿੰਗ ਦਾ ਨਾਟ ਐਨ ਅਪ੍ਰੋਪਰੀਏਟ ਵਰਡ ਉਹਦੇ ਮਤਲਬ ਇਦਾਂ ਸੀਗਾ ਕਿ ਨਹੀਂ ਨਹੀਂ ਬਹੁਤ ਸੀਗੀ ਨਾ ਜੀ ਉਹ ਜੀ ਵਾਸ ਐਕਟਿਵਲੀ ਇਨਵੋਲਡ ਵਿਦ ਮੀਡੀਆ ਦੇ ਸੈਟਿੰਗ ਜੀ ਜੀ ਅਸਰ ਇਹ ਜਿਸ ਤਰੀਕੇ ਨਾਲ ਕਹਿੰਡਾ ਕੋਲ ਸਟੇਸ਼ਨ ਤੋਂ ਬਹੁਤ ਵਧੀਆ ਕੰਮ ਕੀਤਾ ਗਿਆ ਪਹਿਲਾਂ ਵੀ ਸਰਕਾਰ ਨਹੀਂ ਜੋ ਕਿ ਸਮੇਂ ਤੋਂ ਕਿੰਨਾ ਕੁ ਇਹ ਚੈਲਿੰਜਿੰਗ ਜੌਬ ਹੈ ਕਹਿੰਡਾ ਬੋਨਸ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਗਰੋਗਿਆਦ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ ਤੋਂ ਮੁਕਾ ਦੇਣਾ ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜੀ ਘਰੈਂਡਾ ਪੁਲਿਸ ਸਟੇਸ਼ਨ ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ ਪ੍ਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਿਸ ਨੇ ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ ਦਿਸ ਇਜ਼ ਦਾ ਸਟਾਰਟ ਜਿੱਥੇ ਅਸੀਂ ਠੱਲ ਪਾਣੀ ਹੈ ਸਭ ਤੋਂ ਜ਼ਿਆਦਾ ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸਡ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ ਸਰ ਦੋ ਦਿਨ ਪਿੰਡ ਹੈਗੇ ਨੇ ਨਾਲ ਉਹਨਾਂ ਦੇ ਦੇਖਣੇ ਦਾ ਲੱਗਦੇ ਜਿਹੜੇ ਹਿਸ਼ਾਰ ਨਾ ਕਰ ਹੋ ਗਿਆ ਫੜਨਾ ਹੋ ਗਿਆ ਉੱਥੋਂ ਦੇ ਜਿਹੜੇ ਖਸਕਰ ਜਿਹੜੇ ਹੈਗੇ ਆ ਹਾਲੇ ਤੱਕ ਉਹਦੇ ਮੇਕਪ ਤੋਂ ਬਾਹਰੇ ਨੇ ਨੇ ਜੀ ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ ਚੋਂ ਜਾਂ ਤਾਂ ਭੱਜੇ ਹੋਏ ਨੇ ਜਾਂ ਉਹ ਜੇਲਾਂ ਚ ਨੇ ਤੇ ਅੱਗੇ ਵੀ ਇਦਾਂ ਦੀ ਮੁਹਿੰਮ ਚੱਲਦੀ ਰਹੇਗੀ ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵਧ ਰਿਹਾ ਤੇ ਸਾਡਾ ਜਿਹੜਾ ਮੋਰਲ ਹੈ ਪੁਲਿਸ ਦਾ ਉਹ ਵੀ ਬਹੁਤ ਵਧਿਆ ਹੋਇਆ ਅਸੀਂ ਪੂਰੇ ਕਾਫੀ ਹਾਈ ਮੋਰਲ ਨਾਲ ਸੀ ਕੰਮ ਸਰ ਲੇਡੀਜ਼ ਨੂੰ ਕਿਉਂ ਅੱਗੇ ਲੰਘਾ ਰਹੇ ਸੀ ਤਾਂ ਕਿ ਸ਼ੱਕ ਨਾ ਪੈ ਸਕੇ ਦੇਖੋ ਜੀ ਇਹ ਤਫਤੀਸ਼ ਦਾ ਪਾਰਟ ਹੈ ਅਸੀਂ ਅੱਗੇ ਵੀ ਇਨਫੋਰਮੇਸ਼ਨ ਹੋਰ ਡਿਵੈਲਪ ਕਰਾਂਗੇ ਕਿ ਇਹਨਾਂ ਨੇ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਆਹ ਇਹ ਆਪ ਹੀ ਤਸਕਰੀ ਚ ਇਨਵੋਲ ਸੀ ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਤਿੰਨ ਕਨਸਾਈਨਮੈਂਟਸ ਆਲਰੇਡੀ ਅਨੌਨਲ ਆ ਚੁੱਕੀਆਂ ਸੀਗੀਆਂ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ ਸਰ ਇਹ ਜਿਹੜਾ ਇਸ ਕਿੰਨੇ ਬੰਦੇ ਨਾਮਿਨੇਟ ਕੀਤੇ 6 ਹੀ ਨੇ ਇਸ ਤੋਂ ਇਲਾਵਾ ਇਹਦੇ ਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜੀ ਤਿੰਨ ਬੰਦੇ ਜਿਹੜੇ ਅਸੀਂ ਹੋਰ ਨਾਮਿਨੇਟ ਕਰ ਲਏ ਜਿਹੜੇ ਸਾਡੀ ਗ੍ਰਿਫਤ ਤੋਂ ਬਾਹਰ ਨੇ ਬਟ ਉਹਨਾਂ ਤੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ ਆ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਗ੍ਰਿਫਤਾਰ ਕਰ ਦਾਂਗੇ ਦਲਬੀਰ ਸਿੰਘ ਨੇ ਨਾਮਿਨੇਟ ਕੀਤਾ ਸੀ ਇਹਦੇ ਵਿੱਚ ਜਿਹੜਾ ਦਲਬੀਰ ਸਿੰਘ ਹੈ ਉਹ ਹਜੇ ਨਾਮਿਨੇਟਡ ਨਹੀਂ ਹੈ ਜੀ ਉਹਦੇ ਜੀ ਪਿਛੋਕੜ ਅਸੀਂ ਪਤਾ ਕਰਾਂਗੇ ਕਿ ਉਹਨਾਂ ਦਾ ਰੋਲ ਹੈਗਾ ਨਹੀਂ ਹੈਗਾ ਜੇ ਰੋਲ ਹੋਏਗਾ ਜੀ ਸਾਰਿਆਂ ਨੂੰ ਅਸੀਂ ਨਾਮਿਨੇਟ ਕਰਕੇ ਵੀ ਵਿਲ ਅਰੈਸਟ ਕਰਾਂਗੇ ਇਹਨੂੰ ਕਿੰਨੀ ਵੱਡੀ ਕਾਮਯਾਬੀ ਸਮਝੋ ਬਹੁ ਦੇਖੋ ਜੀ ਇਹ ਜਿਹੜੀ ਆ ਹੈਰੋਇਨ ਦੀ ਕਨਸਾਈਨਮੈਂਟ ਹੈ ਦੋ ਕਿਲੋ ਉਹ ਵੀ ਜਿਹੜੀ ਹੈਰੋਇਨ ਦੀ ਕਨਸਾਈਨਮੈਂਟ ਹੈ ਉਹ ਵੀ ਅੱਗੇ ਵਿਚਾਰੇ ਜਿਹੜੇ ਸਾਡੇ ਯੂਥ ਹੈ ਜਿਹੜੇ ਨਸ਼ਾ ਕਰ ਰਹੇ ਨੇ ਮਜਬੂਰੀ ਚ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੁਣ ਲਤ ਲੱਗ ਚੁੱਕੀ ਹੈ ਇਹ ਉਹਨਾਂ ਕੋਲ ਜਾਣਾ ਸੀਗਾ ਤੇ ਉਹ ਯੂਥ ਨੂੰ ਹੁਣ ਅਸੀਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਚ ਰੀਹੈਬਿਲੀਟੇਸ਼ਨ ਸੈਂਟਰ ਚ ਭੇਜਾਂਗੇ ਇੱਕ ਤਾਂ ਉਹ ਵਾਲਾ ਪੋਰਸ਼ਨ ਕੱਟ ਹੋ ਗਿਆ ਦੂਸਰਾ ਤੁਸੀਂ ਦੇਖ ਰਹੇ ਹੋ ਇਹ ਵੈਪਨਸ ਜਿਹੜੇ ਸੀਗੇ ਮਾੜੇ ਅਨਸਰਾਂ ਦੇ ਹੱਥਾਂ ਚ ਜਾਣੇ ਸੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਅਸੀਂ ਇਹ ਵੈਪਨ ਕਨਸਾਈਨਮੈਂਟ ਇੱਥੇ ਹੀ ਸੀਜ਼ ਕਰਕੇ ਇੱਥੇ ਹੀ ਰੋਕ ਕੇ ਜਿਹੜੇ ਮਾੜੇ ਕੰਮ ਕਰਨ ਚਾਰੇ ਸੀਗੇ ਉਹਨਾਂ ਨੂੰ ਵੀ ਠੱਲ ਪਾਈ ਹੈ ਅਸੀਂ ਜਲਦੀ ਹੀ ਇਹ ਵੀ ਆਇਡੈਂਟੀਫਾਈ ਕਰ ਲਾਂਗੇ ਕਿ ਇਹ ਜਾਣੇ ਕਿਹਦੇ ਕੋਲ ਸੀਗੇ ਤਾਂ ਕਿ ਜਿਹੜੇ ਮਾੜੇ ਅੰਸਰ ਜਿਹੜੇ ਦੀ ਸੋਚ ਹੈਗੀ ਹੈ ਕਿ ਕ੍ਰਾਈਮ ਕਰਨਾ ਹੈ ਕ੍ਰਿਮੀਨਲਸ ਦੇ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਠੱਲ ਪਾ ਜੀ ਅਸੀਂ ਇੰਟੈਰੋਗੇਸ਼ਨ ਚੱਲ ਰਹੀ ਹੈ ਸਾਡੀ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਜਿਵੇਂ ਤੁਹਾਨੂੰ ਦੱਸਿਆ ਤਿੰਨ ਵਾਰੀ ਕਨਸਾਈਨਮੈਂਟਸ ਹੋ ਰਹੀਆਂ ਸੀਗੀਆਂ ਅੱਗੇ ਕਿਹੜੇ ਬੰਦਿਆਂ ਕੋਲ ਡਿਲੀਵਰੀ ਹੋਣੀ ਸੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ that is matter of investigation ਅਸੀਂ ਪ੍ਰੋਪਰਲੀ ਇਹਨੂੰ ਹੋਰ ਵੀ ਤਫ਼ਤੀਸ਼ ਕਰਕੇ ਕੁਝ ਕਰਾਂਗੇ ਇਹਨਾਂ ਨੂੰ ਰਿਮਾਂਡ ਸਾਡਾ ਮਿਲ ਚੁੱਕਾ ਹੈ ਆਪਾਂ ਨੂੰ ਪੇਸ਼ ਕਰਨ ਲਈ ਅਸੀਂ ਜਾਣਾ ਤੇ ਆਪਾਂ ਨੂੰ ਰਿਮਾਂਡ ਜਲਦੀ ਹੀ ਅਸੀਂ ਮੰਗਾਗੇ 3-4 ਦਿਨ ਦਾ ਅਸੀਂ ਮਿਨੀਮਮ ਰਿਮਾਂਡ ਲਵਾਂਗੇ ਜੀ ਤਾਂਕਿ ਇਹਨਾਂ ਤੋਂ ਪ੍ਰੋਪਰਲੀ ਪੁੱਛਗਿੱਛ ਕਰ ਸਕੀਏ ਸਰ ਇਹ ਅਮਰਿਤਪਾਲ ਦੇ ਜਿਹੜੇ ਸਾਥੀ ਆ ਰਹੇ ਕਿਦੋਂ ਤੱਕ ਨੂੰ ਲਿਆਂਦੇ ਸੰਭਾਵਨਾ ਦੇਖੋ ਜੀ ਅਮਰਿਤਪਾਲ ਦਾ ਕੇਸ ਜਿਹੜਾ ਸੀਗਾ ਉਹਦੇ 'ਚ ਸਾਡੇ ਹੈੱਡਕੁਆਰਟਰ ਤੋਂ ਵੀ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੁਹਾਨੂੰ ਡੀਆਈਜੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਅਜਨਾਲਾ ਵਾਲੇ ਕੇਸ 39 ਨੰਬਰ ਐਫਆਈਆਰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਹੁਣ ਅਕੋਰਡਿੰਗ ਟੂ ਲਾਅ ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ ਜੱਜ ਸਾਹਬ ਦੇ ਪ੍ਰੋਡਿਊਸ ਕਰਾਂਗੇ ਤੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਤਾਂਕਿ ਉਹ ਜਿਹੜੀ ਲਾਫੁਲ ਇਨਵੈਸਟੀਗੇਸ਼ਨ ਲਾਫੁਲ ਕੋਰਸ ਆਫ ਐਕਸ਼ਨ ਹੈ ਉਹ ਅਸੀਂ ਅੱਗੇ ਪੂਰਾ ਕਰਾਂਗੇ ਉਹ ਅਸੀਂ ਤਫਤੀਸ਼ ਖਤਮ ਕਰਾਂਗੇ ਜਿਹੜੀ ਪ੍ਰੋਸੈਸ ਨੂੰ ਥੋੜਾ ਜਾ ਟਾਈਮ ਲੱਗੇ ਇਹ ਆਂਦੀ ਕਿ ਤੁਹਾਨੂੰ ਕੁਝ ਆ ਦੇਖੋ ਇਹਨਾਂ ਨੂੰ ਜਲਦੀ ਹੀ ਲਿਆਵਾਂਗੇ ਜੀ ਉਹਨਾਂ ਦੀ ਜਿਵੇਂ ਜਿਵੇਂ ਉਹ ਨਿਕਲ ਰਹੇ ਨੇ ਉਹਨਾਂ ਦੀ ਅਰੈਸਟ ਪੈ ਰਹੀ ਹੈ ਤੇ ਅੱਗੇ ਉਹਨਾਂ ਨੂੰ ਜਲਦੀ ਹੀ ਤੁਹਾਡੇ ਨਾਲ ਜਿਹੜੇ ਅਪਡੇਟਸ ਹੈਗੇ ਉਹ ਅਸੀਂ ਸ਼ੇਅਰ ਕਰਾਂਗੇ ਦੇਖੋ ਜੀ ਹੁਣ ਤੱਕ 4 ਦੀ ਅਰੈਸਟ ਪੈ ਚੁੱਕੀ ਹੈ ਤੇ ਹੋਰ ਵੀ ਜਿਹੜੇ ਹੈਗੇ ਨੇ ਉਹ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਾਰਿਆਂ ਨੂੰ ਐਸ ਪਰ ਲਾ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ ਤਾਂ ਜੋ ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਅਸੂਮ ਕੰਮ ਕਰ ਸਰ ਇਹ ਟੋਟਲ ਕਿੰਨੇ ਬੰਦੇ ਜਿਹੜਾ ਤੇ ਐਨਐਸਏ ਹਟੀਏ ਤੇ ਕਦੋਂ ਤੱਕ ਨਾਂ ਦੀ ਉਮੀਦ ਜਾਈਏ ਦੇਖੋ ਜੀ 10 ਬੰਦੇ ਟੋਟਲ ਨੇ ਜਿਹੜਾ ਤੇ ਐਨਐਸਏ ਲੱਗੀ ਹੈ ਇਹ ਸਾਰਿਆਂ ਨੂੰ ਪਤਾ ਹੈ ਥੋੜੀ ਥੋੜੀ ਜਿਹੜੀ ਐਨਐਸਏ ਦੀ ਮਿਆਦ ਹੁੰਦੀ ਹੈ ਤੁਹਾਨੂੰ ਪਤਾ ਹੈ ਉਹ ਖਤਮ ਹੋਰੀ ਹੈ ਜਿਵੇਂ ਜਿਵੇਂ ਹੁੰਦਾ ਜਾਏਗਾ ਅਸੀਂ ਤੁਹਾਡੇ ਨਾਲ ਅਪਡੇਟ ਸ਼ੇਅਰ ਤੇ ਹੁਣ ਇੱਥੇ ਅਮਰ ਸਿੰਘ ਜਿਸ ਤਰ੍ਹਾਂ ਟੀਮਾਂ ਕਿੰਨੀਆਂ ਤੁਹਾਡੀ ਟੀਮਾਂ ਗਈਆਂ ਜੀ ਉੱਥੇ ਜੀ ਗਈਆਂ ਹੋਈਆਂ ਤੇ ਕਦੋਂ ਤੱਕ ਨਾਲ ਦੀ ਉਮੀਦ ਹੈ ਸਰ ਉਹ ਤੁਹਾਨੂੰ ਸ਼ੇਅਰ ਕਰ ਦਾਂਗੀ ਜੀ ਇੰਡਿਊ ਕੋਰਸ ਆਫ ਟਾਈਮ ਸਭ ਕੁਝ ਸ਼ੇਅਰ ਕਰ ਦਾਂਗੀ ਦਰ ਦਰੰਤਰ ਵਾਲਾ ਜਦੋਂ ਸੀ ਕੇਸ ਐਸ ਐਨ ਆਰ ਲੇਟ ਜਿਹੜਾ ਕਿਹਾ ਵੀ ਉਹ ਕੱਲ ਹੀ ਹੋਇਆ ਹੋਵੇ ਜਿਸ ਤੂੰ ਵੀ ਕੱਲ ਹੀ ਹੋਇਆ ਜੀ ਕੇਸ ਰਜਿਸਟਰ ओके okay, तो ओना तो ਤੁਹਾਨੂੰ ਟਿਪ ਆਫ ਜਿਹੜੀ ਆ ਮਿਲੀ ਹੈ ਦੋਸਤੋ ਬਾਅਦ ਇਹ ਸਾਡੀ ਸੈਪਰੇਟ ਇਨਫੋਰਮੇਸ਼ਨ ਸੀਗੀ ਨਹੀਂ ਸਾਡੇ ਕਿਉਂਕਿ ਬੀਡੀਸੀ ਇਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਸਾਡੇ ਜਿਹੜਾ ਲੋਕਲ ਇਨਫੋਰਮੇਸ਼ਨ ਸਿਸਟਮ ਹੈਗਾ ਸਾਡੀ ਲੋਕਾਂ ਵੱਲੋਂ ਸਪੋਰਟ ਸਾਨੂੰ ਇੰਨੀ ਜ਼ਿਆਦਾ ਵਧੀਆ ਹੈਗੀ ਹੈ ਲੋਕਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਦੇ ਤੇ ਅਸੀਂ ਐਕਟ ਓਕੇ ਸਰ ਓਕੇ ਥੈਂਕ ਯੂ ਸਰ ਆ ਯਾਰ ਸਰ ਸਰ ਸਿੰਘ ਸਰ ਸਿੰਘ ਸਰ ਪਲੀਜ਼ ਲਾਈਕ ਵੀ ਕਰ ਦਿਓ ਲੋਅਰ ਹੋਰੇ ਘਰ ਲੱਭਾ ਜੀ ਮਾਈਕ ਲੱਗ ਪਈ ਜੀ ਹੋਰਲੇ ਸਾਰੇ ਆਪਣੇ ਜੀ ਉੱਥੇ ਸਾਨੂੰ ਉੱਤੇ ਦੇਣਾ